ਸਵਾਸਾਂ ਤੇ ਵਿਸ਼ਵਾਸ ਤੇ ਖੜੀ ਹੈ। ਜਦੋਂ ਆਪਾਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਨਹੀਂ ਹੈ। ਪਵਨ ਦਾ ਅਰਥ ਹੈ ਹਵਾ, ਹਵਾ ਤੇ ਇਹ ਸਰੀਰ ਖੜਿਆ ਏ ਤੇ ਗੁਰੂ ਦੀ ਵਿਚਾਰ ਤੇ ਮਨ ਦੀ ਸੁਰਤ ਖੜੀ ਹੈ। ਅੰਦਰਲੀ ਅਵਸਥਾ ਗੁਰੂ ਦੇ ਗਿਆਨ ਤੇ ਖੜੀ ਹੈ, ਬਾਹਰਲਾ ਸਰੀਰ ਸਵਾਸਾਂ ਤੇ ਖੜਾ ਹੈ। ਸਵਾਸ ਤੇ ਵਿਸ਼ਵਾਸ, ਗੁਰੂ ਵਿਸ਼ਵਾਸ ਹੈ, ਸਰੀਰ ਦੇ ਅੰਦਰ ਸਵਾਸ ਨੇ। ਪਵਨ ਗੁਰੂ ਪਾਣੀ ਪਿਤਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਨੂੰ ਪਿਤਾ ਨਹੀਂ ਕਿਹਾ, ਕਹਿੰਦੇ ਪਾਣੀ ਤੋਂ ਬਗੈਰ ਸਰੀਰ ਚੱਲਦਾ ਨਹੀਂ ਹੈ। ਪਾਣੀ ਜ਼ਰੂਰੀ ਹੈ ਸਰੀਰ ਵਾਸਤੇ ਤੇ ਬਾਣੀ ਜ਼ਰੂਰੀ ਹੈ ਜ਼ਮੀਰ ਵਾਸਤੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਧਰਤੀ ਤੇ ਮਾਂ ਇੱਕੋ ਜਿੱਕੀ ਹੈ। ਮਾਂ ਪੈਦਾ ਕਰਦੀ ਹੈ ਸਰੀਰ ਚੋਂ, ਧਰਤੀ ਆਪਣੇ ਸਰੀਰ ਦੇ ਵਿੱਚੋਂ ਫਸਲ ਪੈਦਾ ਕਰਕੇ ਦਿੰਦੀ ਹੈ ਜਿਹੜੀ ਇਸ ਸਰੀਰ ਨੂੰ ਚਲਾਉਂਦੀ ਹੈ। ਮਾਂ ਲਿਬੜੇ ਤਿਬੜੇ ਨੂੰ ਨਵਾਉਂਦੀ ਹੈ, ਧਰਤੀ ਤੇ ਲਿਬੜ ਤਿਬੜ ਕੇ ਲਿਟਦੇ ਆ। ਪੂਜਾ ਵਾਸਤੇ ਨਹੀਂ ਕਿਹਾ, ਉਦਾਹਰਣਾਂ ਦਿੱਤੀਆਂ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ।